Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਕੈਨੇਡਾ ਦੇ ਵੱਲੋਂ ਲਗਾਤਾਰ ਝਟਕੇ ਤੇ ਝਟਕਾ ਦਿੱਤਾ ਜਾ ਰਿਹਾ ਤੇ ਇੱਕ ਹੋਰ ਜਿਹੜਾ ਝਟਕਾ ਦਿੱਤਾ ਗਿਆ ਕੈਨੇਡਾ ਦੇ ਵੱਲੋਂ। ਤਾਂ ਦੱਸ ਦਈਏ ਕਿ ਕੈਨੇਡਾ ਸਰਕਾਰ ਦਾ ਇੱਕ ਵੱਡਾ ਫੈਸਲਾ ਸਾਹਮਣੇ ਆਇਆ ਔਰ ਵਿਜ਼ਟਰ ਵੀਜ਼ਾ ਤੋਂ ਬਾਅਦ ਜੋ ਲੋਕ ਆਪਣਾ ਵਰਕ ਪਰਮਿਟ ਜਿਹੜਾ ਲੈ ਲੈਂਦੇ ਸੀ, ਤਾਂ ਉਹਨਾਂ ਦੇ ਉੱਪਰ ਹੁਣ ਪਾਬੰਦੀ ਲਗਾ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਵਿਜ਼ਟਰ ਵੀਜ਼ਾ ਤੇ ਆਏ ਲੋਕਾਂ ਨੂੰ ਹੁਣ ਵਰਕ ਪਰਮਿਟ ਨਹੀਂ ਮਿਲੇਗਾ। ਤਾਂ ਦੱਸ ਦਈਏ ਕਿ ਪਹਿਲਾਂ ਵਿਜ਼ਟਰ ਜਾਂ ਟੂਰਿਸਟ ਵੀਜ਼ਾ ਤੇ ਆ ਕੇ ਲੋਕ ਵਰਕ ਪਰਮਿਟ ਲੈ ਲੈਂਦੇ ਜਦੋਂ ਇੱਥੇ ਰਹਿਣਾ ਹੁੰਦਾ ਸੀ। ਤਾਂ ਦੱਸ ਦਈਏ ਕਿ ਹੁਣ ਕੋਵਿਡ ਦੇ ਦੌਰਾਨ ਹਾਲਾਂਕਿ ਇਹ ਸਹੂਲਤ ਜਿਹੜੀ ਹੈ ਦਿੱਤੀ ਗਈ ਸੀ, ਕਿਉਂਕਿ ਕਰੋਨਾ ਦੌਰਾਨ ਕਈ ਲੋਕ ਘੁੰਮਣ ਜਿਹੜੇ ਆਏ ਹੋਏ ਸੀ, ਵਿਜ਼ਟਰ ਵੀਜ਼ਾ ਤੇ ਕਹਿ ਲਓ ਜਾਂ ਫਿਰ ਟੂਰਿਸਟ ਵੀਜ਼ਾ ਤੇ ਕਹਿ ਲਓ, ਤਾਂ ਫਿਰ ਉਸ ਸਮੇਂ ਜਿਹੜਾ ਫਲਾਈਟਾਂ ਡਿਲੇ ਹੋ ਰਹੀਆਂ ਸੀ, ਜਿਸ ਹਿਸਾਬ ਦਾ ਮੌਕੇ ਤੇ ਮਾਹੌਲ ਬਣਿਆ ਸੀ, ਲੋਕਡਾਊਨ ਜਿਹੜਾ ਲੱਗਿਆ ਹੋਇਆ ਸੀ ਵਿਸ਼ਵ ਭਰ ਦੇ ਵਿੱਚ, ਤਾਂ ਉਸ ਸਮੇਂ ਇਹ ਸਹੂਲਤ ਕੀਤੀ ਗਈ ਸੀ ਕਿ ਵਰਕ ਪਰਮਿਟ ਦੇ ਲਈ ਅਪਲਾਈ ਕਰ ਸਕਦੇ ਆ, ਜਿੰਨਾ ਟਾਈਮ ਜਿਹੜਾ ਉਹ ਰਹਿਣਗੇ ਤਾਂ ਵਰਕ ਪਰਮਿਟ ਜਿਹੜਾ ਉਹਨਾਂ ਨੂੰ ਮਿਲ ਸਕਦਾ। ਤਾਂ ਉਸ ਸਮੇਂ ਜਿਹੜਾ ਇਹ ਸਹੂਲਤ ਸੀ, ਪਰ ਹੁਣ ਦੱਸ ਦਈਏ ਕਿ 28 ਅਗਸਤ ਯਾਨੀ ਕਿ ਲੰਘੀ ਕੱਲ, ਹਾਲਾਂਕਿ ਕੈਨੇਡਾ ਦੇ ਵਿੱਚ ਤਾਂ ਅੱਜ 28 ਅਗਸਤ ਹੈ, ਅੱਜ ਆਪਣੇ 29 ਅਗਸਤ ਹੈ, ਤਾਂ ਉੱਥੇ 28 ਅਗਸਤ ਹੈ। ਤਾਂ ਦੱਸ ਦਈਏ ਕਿ 28 ਅਗਸਤ ਤੋਂ ਇਹ ਫੈਸਲਾ ਜਿਹੜਾ ਕੈਨੇਡਾ ਸਰਕਾਰ ਨੇ ਲਾਗੂ ਕਰ ਦਿੱਤਾ। ਤਾਂ ਵੱਡਾ ਝਟਕਾ ਜਿਹੜਾ ਇੱਕ ਦਿੱਤਾ ਗਿਆ ਹੈਗਾ ਕੈਨੇਡਾ ਸਰਕਾਰ ਦੇ ਵੱਲੋਂ ਵਿਜ਼ਟਰ ਜਾਂ ਟੂਰਿਸਟ ਵੀਜ਼ਾ ਤੇ ਆਏ ਲੋਕ ਜਿਹੜੇ ਪਹਿਲਾਂ ਪਰ ਵਰਕ ਪਰਮਿਟ ਲੈ ਲੈਂਦੇ ਸੀ, ਹਾਲਾਂਕਿ ਹੁਣ ਉਹ ਇਹ ਸਹੂਲਤ ਨਹੀਂ ਲੈ ਸਕਣਗੇ। ਕੋਵਿਡ ਦੇ ਦੌਰਾਨ ਇਹ ਸਹੂਲਤ ਜਿਹੜੀ ਹੈ ਦਿੱਤੀ ਗਈ। ਤਾਂ ਦੱਸ ਦਈਏ ਕਿ ਇੱਕ ਵੱਡੀ ਖਬਰ ਔਰ ਵੱਡਾ ਅਪਡੇਟ ਇਸ ਸਹੂਲਤ ਨੂੰ ਲੈ ਕੇ ਆਇਆ। ਤਾਂ ਕੈਨੇਡਾ ਸਰਕਾਰ ਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਇਸ ਨੂੰ ਕਹਿ ਸਕਦੇ ਆ, ਕਿਉਂਕਿ ਕੈਨੇਡਾ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਪਹਿਲਾਂ ਜੇ ਗੱਲ ਕਰੀਏ ਤਾਂ ਇਸ ਵਾਰ ਕੈਨੇਡਾ ਤੇ ਜੋ ਪਹਿਲਾਂ ਆਸਟ੍ਰੇਲੀਆ ਦੇ ਨਿਯਮ ਸਖਤ ਹੋਏ, ਤਾਂ ਉਸ ਤੋਂ ਬਾਅਦ ਕੈਨੇਡਾ ਨੇ ਵੀ ਆਪਣੇ ਸਾਰੇ ਰੂਲਸ ਜਿਹੜੇ ਆ ਉਹ ਚੇਂਜ ਕੀਤੀ ਪਾਲਿਸੀ, ਤੇ ਹੁਣ ਜਿਹੜਾ ਸਖਤਾਈ ਕੈਨੇਡਾ ਦੇ ਵੱਲੋਂ ਵਰਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਸਟੂਡੈਂਟ ਹੁਣ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਕਿਹਾ ਜਾ ਰਿਹਾ ਕਿ 80% ਸਟੂਡੈਂਟਾਂ ਦਾ ਵੀਜ਼ਾ ਰਿਜੈਕਟ ਹੋ ਰਿਹਾ ਹੈਗਾ, ਜਿਹੜੇ ਹਾਲੀਆ ਯਾਨੀ ਕਿ ਜਿਹੜੇ ਆਹ 2024 ਦੇ ਵਿੱਚ ਖਾਸ ਤੌਰ ਤੇ ਲੱਗ ਰਹੇ ਨੇ ਸਟੂਡੈਂਟ ਵੀਜ਼ਾ ਜਿਹੜੇ ਨੇ, ਉਹਨਾਂ ਦੇ ਵਿੱਚ ਰਿਜੈਕਸ਼ਨ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਆਸਟ੍ਰੇਲੀਆ ਨੇ ਪਹਿਲਾਂ ਜਿਸ ਹਿਸਾਬ ਦੇ ਨਾਲ ਚੂੜੀ ਕਸੀ, ਉਸ ਤੋਂ ਬਾਅਦ ਕੈਨੇਡਾ ਹੀ ਰਹਿ ਗਿਆ ਸੀ ਇੱਕੋ ਇੱਕ ਸੋਲੂਸ਼ਨ ਜਿੱਥੇ ਜਾ ਸਕਦੇ ਸੀ ਪੰਜਾਬੀ, ਤਾਂ ਹੁਣ ਉੱਥੇ ਵੀ ਲਗਾਤਾਰ ਕੰਮ ਜਿਹੜਾ ਹੈਗਾ ਕਸਿਆ ਜਾ ਰਿਹਾ। ਜਿਸ ਹਿਸਾਬ ਦਾ ਆਹ ਫੈਸਲਾ ਇੱਕ ਹੋਰ ਨਵਾਂ ਇਸ ਦੇ ਵਿੱਚ ਐਡ ਔਨ ਕੀਤਾ। ਤਾਂ ਪੂਰੀ ਜਾਣਕਾਰੀ ਦੇ ਲਈ ਮੇਰੇ ਨਾਲ ਗਗਨ ਜੁੜ ਚੁੱਕੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਗਗਨ, ਪਹਿਲਾਂ ਤਾਂ ਜਦੋਂ ਕੋਵਿਡ ਹੁੰਦਾ ਉਸ ਦੌਰਾਨ ਮੈਨੂੰ ਲੱਗਦਾ ਇਹ ਜਿਹੜੀ ਸਹੂਲਤ ਦਿੱਤੀ ਗਈ ਸੀ, ਕਿਉਂਕਿ ਉਦੋਂ ਫਲਾਈਟਾਂ ਡਿਲੇ ਸੀ, ਲੋਕਡਾਊਨ ਲੱਗਿਆ ਹੋਇਆ ਸੀ, ਤਾਂ ਜਿਹੜੇ ਲੋਕ ਫਸ ਗਏ ਹੋਣਗੇ ਉਹਨਾਂ ਦੇ ਲਈ ਜਿਹੜਾ ਇਹ ਵਰਕ ਪਰਮਿਟ ਲਾਗੂ ਕੀਤਾ ਗਿਆ ਹੋਊ।
ਬਿਲਕੁਲ ਮਨਦੀਪ, ਜੋ ਦੱਸਣਾ ਚਾਹਾਂਗੇ ਕਿ ਇਹ ਬਹੁਤ ਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਕੈਨੇਡਾ ਦੀ ਸਰਕਾਰ ਦੇ ਵੱਲੋਂ ਸਖਤ ਫੈਸਲਾ ਲਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਜਿੰਨੇ ਵੀ ਹੁਣ ਵਿਜ਼ਟਰ ਵੀਜ਼ੇ ਦੇ ਉੱਤੇ ਲੋਕ ਆ ਰਹੇ ਨੇ, ਉਹਨਾਂ ਨੂੰ ਵਰਕ ਪਰਮਿਟ ਦੇਣ ਦੇ ਲਈ ਜਿਹੜਾ ਹੈ ਵਿਦਇਨ ਦਾ ਕੰਟਰੀ ਇਹ ਜਿਹੜੀ ਗੱਲ ਹੈ ਉਹ ਆਖ ਦਿੱਤੀ ਹੈ। ਯਾਨੀ ਕਿ ਹੁਣ ਕੋਈ ਵੀ ਵਿਜ਼ਟਰ ਜੇਕਰ ਕੈਨੇਡਾ ਆ ਰਿਹਾ ਹੈ, ਯਾਨੀ ਕਿ ਅੱਜ 28 ਤਰੀਕ ਇੱਥੇ ਕੈਨੇਡਾ ਦੇ ਵਿੱਚ ਚੱਲ ਰਹੀ ਹੈ, ਜੇਕਰ ਹੁਣ ਕੱਲ ਤੋਂ ਜਿਹੜਾ ਵੀ ਵਿਅਕਤੀ ਕੋਈ ਕੈਨੇਡਾ ਵਿਜ਼ਟਰ ਦੇ ਉੱਤੇ ਆਊਗਾ, ਉਹ ਵਰਕ ਪਰਮਿਟ ਦੀ ਫਾਈਲ ਕੈਨੇਡਾ ਦੇ ਵਿੱਚ ਬੈਠੇ ਹੋਏ ਨਹੀਂ ਲਾ ਸਕਦਾ। ਹਾਲਾਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਕੋਵਿਡ 19 ਦੇ ਦੌਰਾਨ ਜਦੋਂ ਪੈਂਡੈਮਿਕ ਆਇਆ ਤਾਂ 2020 ਦੇ ਵਿੱਚ ਅਗਸਤ ਮਹੀਨੇ ਦੇ ਵਿੱਚ IRCC ਨੇ ਇਹ ਪਾਲਿਸੀ ਇੰਟਰੋਡਿਊਸ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਵਿਜ਼ਟਰ ਆਏ ਹੋਏ ਸੀਗੇ, ਵਿਜ਼ਟਰ ਵਾਪਸ ਜਾ ਨਹੀਂ ਸਕਦੇ ਸੀ, ਫਲਾਈਟਾਂ ਬੰਦ ਹੋ ਗਈਆਂ ਸੀ, ਤਾਂ ਬਹੁਤ ਸਾਰੇ ਵਿਜ਼ਟਰਸ ਨੂੰ ਔਖਾਂ ਜਿਹੜੀਆਂ ਸੀਗੀਆਂ ਉੱਥੇ ਆਈਆਂ ਤਾਂ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਚਲਦੇ ਹੋਏ IRCC ਨੇ ਇਹ ਫੈਸਲਾ ਲਿੱਤਾ ਕਿ ਤੁਸੀਂ ਵਿਜ਼ਟਰ ਨੂੰ ਹੀ ਆਪਣਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਸਕਦੇ ਹੋ। ਔਰ ਉਹ ਜਿਹੜੀ ਪਾਲਿਸੀ ਸੀ ਉਹ ਹੁਣ ਤੱਕ ਵੀ ਚੱਲਦੀ ਆ ਰਹੀ ਸੀ। ਤਾਂ ਬਹੁਤੇ ਲੋਕਾਂ ਨੇ ਇਹ ਇੱਕ ਸ਼ਾਰਟਕਟ ਤਰੀਕਾ ਜਿਹੜਾ ਹੈ ਉਹ ਅਪਣਾਉਣ ਦੀ ਕੋਸ਼ਿਸ਼ ਕੀਤੀ ਕਿ ਵਿਜ਼ਟਰ ਲਵਾ ਲਿਆ, ਵਿਜ਼ਟਰ ਲਵਾ ਕੇ ਇੱਥੇ ਆ ਕੇ ਵਰਕ ਪਰਮਿਟ ਦੇ ਵਿੱਚ ਚੇਂਜ ਕਰ ਲਿਆ, ਵਰਕ ਪਰਮਿਟ ਤੋਂ ਬਾਅਦ ਉਸ ਨੂੰ ਫਿਰ ਆਪਣੀ PR ਵਾਸਤੇ ਉਸ ਦਾ ਇਸਤੇਮਾਲ ਕੀਤਾ ਗਿਆ। ਪਰ ਹੁਣ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਇਸ ਵੇਲੇ ਕੈਨੇਡਾ,
ਜਾਣੀ ਕਿ ਆਉਂਦੇ ਤਾਂ ਘੁੰਮਣ ਸੀ, ਪਰ ਬਾਅਦ ਦੇ ਵਿੱਚ ਇੱਥੇ ਹੀ ਸੈਟਲ ਹੋਣ ਦਾ ਪ੍ਰੋਗਰਾਮ ਬਣਾ ਲਿਆ ਸੀ।
ਜੀ ਬਿਲਕੁਲ, ਔਰ ਇਹ ਕੋਈ ਕੋਵਿਡ ਤੋਂ ਬਾਅਦ ਦੀ ਗੱਲ ਨਹੀਂ, ਕੋਵਿਡ ਤੋਂ ਪਹਿਲਾਂ ਵੀ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ। ਤੁਹਾਡੇ ਵੀ ਧਿਆਨ ਦੇ ਵਿੱਚ ਹੋਊਗਾ ਕਿ ਅਕਸਰ ਅਸੀਂ ਦੇਖਿਆ ਕਿ ਲੋਕ ਜਾਂਦੇ ਤਾਂ ਵਿਜ਼ਟਰ ਦੇ ਉੱਤੇ ਨੇ, ਪਰ ਉੱਥੇ ਜਾ ਕੇ LMIA ਜਿਹੜੀਆਂ ਨੇ ਉਹ ਅਰੇਂਜ ਕਰ ਲੈਂਦੇ ਨੇ।
ਹੂੰ ਹੂੰ
LMIA ਜਿਹੜੀ ਹੁੰਦੀ ਹੈ ਉਹ ਲੈ ਕੇ ਉਸ ਨੂੰ ਫਿਰ ਆਪਣੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਲੈਂਦੇ ਸੀਗੇ।
ਹੂੰ
ਹਾਲਾਂਕਿ ਉਹ ਪ੍ਰੋਸੈਸ ਕੀ ਹੁੰਦਾ ਸੀਗਾ, ਉਹ ਪ੍ਰੋਸੈਸ ਦੇ ਵਿੱਚ LMIA ਜੇਕਰ ਕਿਸੇ ਵਿਅਕਤੀ ਤੋਂ ਲੈਂਦੇ ਸੀ ਔਰ ਵਿਜ਼ਟਰ ਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾਉਂਦੇ ਸੀ ਤਾਂ ਉਹਨਾਂ ਨੂੰ ਫਲੈਗ ਪੋਲਿੰਗ ਕਰਨੀ ਪੈਂਦੀ ਸੀ। ਫਲੈਗ ਪੋਲਿੰਗ ਤੋਂ ਭਾਵ ਹੁੰਦਾ ਕਿ ਉਹਨਾਂ ਨੂੰ ਕੰਟਰੀ ਆਊਟ ਦਿਖਾਉਣੀ ਪੈਂਦੀ ਸੀ। ਕੈਨੇਡਾ ਦੇ ਬਾਰਡਰ ਦੇ ਉੱਤੇ ਜਾਂਦੇ ਸੀ, ਉੱਥੇ ਜਾ ਕੇ ਵਰਕ ਪਰਮਿਟ ਉਹਨਾਂ ਦੇ ਵੱਲੋਂ ਅਪਲਾਈ ਕੀਤਾ ਜਾਂਦਾ ਸੀ ਔਰ ਫਿਰ ਉਹਨਾਂ ਨੂੰ ਵਰਕ ਪਰਮਿਟ ਮਿਲਦਾ ਸੀਗਾ।
ਹੂੰ
ਯਾਨੀ ਕਿ ਹੁਣ ਉਹ ਸਿਸਟਮ ਤਾਂ ਜਾਰੀ ਰਹੂਗਾ। ਜੇਕਰ ਕੋਈ ਵਿਜ਼ਟਰ ਦੇ ਉੱਤੇ ਆਇਆ ਹੋਇਆ ਹੈ, ਉਸ ਨੂੰ ਕੋਈ ਇੱਥੇ ਕੰਮ ਮਿਲ ਰਿਹਾ ਤਾਂ ਉਹ LMIA ਤਰੀਕੇ ਉਹ ਚੀਜ਼ ਤਾਂ ਲੈ ਸਕਦਾ, ਪਰ ਉਸ ਦੇ ਵਿੱਚ ਵੀ ਬਹੁਤ ਸਖਤਾਈ ਜਿਹੜੀ ਹੈ ਕੈਨੇਡਾ ਦੀ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਹੈ। ਪਿੱਛੇ ਜਿਹੇ ਤੁਸੀਂ ਖਬਰ ਸੁਣੀ ਹੋਊਗੀ ਜਿਸ ਦੇ ਵਿੱਚ ਇੱਥੋਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਜਿਹੜੇ ਲੋ ਵੇਜਸ LMIA ਨੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਜਾਊਗਾ ਤਾਂ ਜੋ ਜਿਹੜੇ ਇੱਥੋਂ ਦੇ ਟੈਂਪਰੇਰੀ ਰੈਜ਼ੀਡੈਂਟ ਨੇ ਉਹਨਾਂ ਨੂੰ ਕੰਮ ਦਿੱਤਾ ਜਾਵੇ।
ਹੂੰ
ਯਾਨੀ ਕਿ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਕਿ ਕੈਨੇਡਾ ਦੀ ਸਰਕਾਰ ਜਿਹੜੀ ਹੈ ਉਹ ਮਨਦੀਪ ਜੋ ਸਖਤੀ ਵਾਲੇ ਪਾਸੇ ਨੂੰ ਹੀ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਹੂੰ
ਜਿਹੜੇ ਲੋਕ ਇਸ ਵੇਲੇ ਇਹ ਸੋਚ ਰਹੇ ਨੇ ਕਿ ਅਸੀਂ ਵਿਜ਼ਟਰ ਲਵਾ ਕੇ ਉੱਥੇ ਜਾ ਕੇ ਵਰਕ ਪਰਮਿਟ ਲੈ ਲਾਂਗੇ, ਔਰ ਇੰਡੀਆ ਬੈਠੇ ਹੋਏ ਜੇਕਰ ਟਰੈਵਲ ਏਜੰਟ ਵੀ ਉਹਨਾਂ ਨੂੰ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਵਿਜ਼ਟਰ ਜਿਹੜਾ ਹੈ ਉਹ ਲਵਾ ਦਿੰਦੇ ਆ, ਤੁਸੀਂ ਉੱਥੇ ਜਾ ਕੇ ਆਪਣਾ ਵਿਜ਼ਟਰ ਨੂੰ ਵਰਕ ਪਰਮਿਟ ਦੇ ਵਿੱਚ ਬਦਲ ਲਿਓ, 25-30 ਲੱਖ ਤੁਹਾਡੇ ਤੋਂ ਇੱਥੇ ਉਹ ਵਿਜ਼ਟਰ ਦੇ ਲੈ ਰਹੇ ਨੇ, ਤਾਂ ਇਹ ਗਲਤੀ ਭੁੱਲ ਕੇ ਵੀ ਨਾ ਕਰਿਓ, ਕਿਉਂਕਿ ਹੁਣ ਰੂਲ ਬਹੁਤ ਔਖੇ ਕਰ ਦਿੱਤੇ ਨੇ।
ਹੂੰ
ਔਰ ਇਕੱਲੇ ਇਹ ਨਹੀਂ ਕਿ ਕਿਸੇ ਇੱਕ ਪ੍ਰੋਵਿੰਸ ਦੀ ਗੱਲ ਹੋਵੇ, ਸਾਰੀ ਪ੍ਰੋਵਿੰਸਾਂ ਨੇ ਹੀ ਹੁਣ ਇਸ ਰੂਲਸ ਨੂੰ ਜਿਹੜਾ ਹੈ ਉਹ ਲਾਗੂ ਕਰਨਾ ਸ਼ੁਰੂ ਕਰ ਦਿੱਤਾ। ਜਿਹੜੀ ਪ੍ਰੋਵਿੰਸ ਕਿਸੇ ਟਾਈਮ ਵੱਧ ਨੰਬਰ ਵੀ ਦਿੰਦੀ ਸੀ, ਵੱਧ ਪੁਆਇੰਟਸ ਦਿੰਦੀ ਸੀ, ਉਹਨਾਂ ਪ੍ਰੋਵਿੰਸਸ ਦੇ ਵਿੱਚ ਵੀ ਮਨਦੀਪ ਜੋਤ ਹੁਣ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਹੈ।
ਹੂੰ
ਤਾਂ 28 ਤਰੀਕ ਯਾਨੀ ਕਿ ਅੱਜ ਦੀ ਤਰੀਕ ਤੱਕ ਜਿਹੜੇ ਲੋਕਾਂ ਨੇ ਆਪਣੇ ਵਿਜ਼ਟਰ ਨੂੰ ਵਰਕ ਪਰਮਿਟ ਦੇ ਵਿੱਚ ਬਦਲਣ ਦੇ ਲਈ ਫਾਈਲਾਂ ਲਾਈਆਂ ਹੋਈਆਂ ਸੀ, ਉਹ ਫਾਈਲਾਂ ਮਨਜ਼ੂਰ ਕੀਤੀਆਂ ਜਾਣਗੀਆਂ ਕੱਲ ਤੋਂ। ਯਾਨੀ ਕਿ ਇੰਡੀਆ ਦੇ ਜੇ ਟਾਈਮ ਦੇ ਹਿਸਾਬ ਨਾਲ ਗੱਲ ਕਰੀਏ ਤਾਂ 29 ਤਰੀਕ ਤੋਂ ਕੋਈ ਵੀ ਟੂਰਿਸਟ ਫਾਈਲ ਜਿਹੜੀ ਹੈ ਉਹ ਵਿਅਕਤੀ ਜਿਹੜਾ ਹੈ ਉਹ ਵਰਕ ਪਰਮਿਟ ਦੇ ਵਿੱਚ ਨਹੀਂ ਬਦਲ ਸਕਦਾ। ਤਾਂ ਕੈਨੇਡਾ ਦੀ ਸਰਕਾਰ ਜਿਹੜੀ ਹੈਗੀ ਹੈ, ਉਹ ਸਖਤੀ ਦੇ ਵੱਲ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਇੰਨਾ ਹੀ ਨਹੀਂ, ਸਟੂਡੈਂਟਾਂ ਦੇ ਉੱਤੇ ਵੀ ਬਹੁਤ ਵੱਡੀ ਨਕੇਲ ਜਿਹੜੀ ਇਹਨਾਂ ਦੇ ਵੱਲੋਂ ਕੱਸੀ ਜਾ ਰਹੀ ਹੈ।
ਹੂੰ
ਸਟੂਡੈਂਟਾਂ ਦੇ ਜਿਹੜੇ ਵਰਕ ਪਰਮਿਟ ਨੇ, ਉਹ ਵੀ ਕੈਂਸਲ ਹੋ ਰਹੇ ਨੇ। ਈਵਨ ਕਈ ਲੋਕਾਂ ਦੀਆਂ ਦਿੱਤੀਆਂ ਹੋਈਆਂ PR ਵੀ ਕੈਂਸਲ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਦਾ ਜਿਹੜਾ ਹਾਲ ਹੈ, ਉਹ ਇਸ ਵੇਲੇ ਕੈਨੇਡਾ ਦੇ ਵਿੱਚ ਬਣਦਾ ਹੋਇਆ ਮਨਦੀਪ ਜੋਤ ਨਜ਼ਰ ਆ ਰਿਹਾ ਜੀ।
ਹੂੰ ਤਾਂ ਪੂਰੀ ਜਾਣਕਾਰੀ ਲਈ ਧੰਨਵਾਦ ਗਗਨ। ਤਾਂ ਦੱਸ ਦਈਏ ਕਿ ਇੱਕ ਹੋਰ ਜਿਹੜਾ ਇਸ ਦੇ ਵਿੱਚ ਐਸਪੈਕਟ ਦੇਖਿਆ ਜਾ ਰਿਹਾ, ਕਿਉਂਕਿ ਆਉਣ ਵਾਲੇ ਇਲੈਕਸ਼ਨ ਦਾ ਮੇਨ ਮੁੱਦਾ ਦੇਖਿਆ ਜਾ ਰਿਹਾ, ਕਿਉਂਕਿ ਜਿਸ ਹਿਸਾਬ ਦੇ ਨਾਲ ਉੱਥੋਂ ਦੇ ਲੋਕਲ ਨੇ, ਯਾਨੀ ਕਿ ਕੈਨੇਡਾ ਦੇ ਉੱਥੋਂ ਦੇ ਜਿਹੜੇ ਜੰਪਲ ਨੇ, ਉਹਨਾਂ ਦੇ ਵੱਲੋਂ ਟਰੂਡੋ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਬਹੁਤ ਜ਼ਿਆਦਾ ਪਿਛਲੇ 1.5-2 ਸਾਲਾਂ ਤੋਂ ਜਸਟਿਨ ਟਰੂਡੋ ਦਾ ਕੈਨੇਡਾ ਦੇ ਵਿੱਚ ਜਿਹੜੇ ਗੋਰੇ ਕਹਿ ਲਈਏ ਆਪਾਂ, ਜਿਹੜੇ ਗੋਰੇ ਨੇ, ਕੈਨੇਡੀਅਨ ਨੇ, ਉਹਨਾਂ ਦੇ ਵੱਲੋਂ ਬਹੁਤ ਵਿਰੋਧ ਕੀਤਾ ਜਾ ਰਿਹਾ। ਲਗਾਤਾਰ ਪ੍ਰੋਟੈਸਟ ਕਰ ਰਿਹਾ, ਗੋ ਬੈਕ ਟਰੂਡੋ ਦੇ ਨਾਅਰੇ ਲੱਗ ਰਿਹਾ, ਲੋਕ ਉੱਥੇ ਰੈਲੀਆਂ ਕੱਢ ਰਹੇ ਆ, ਆਪਣੀਆਂ ਕਾਰਾਂ ਤੇ ਜੀਪਾਂ ਤੇ ਵੱਡੇ ਵੱਡੇ ਪੋਸਟਰ ਲਾ ਕੇ ਗੋ ਬੈਕ ਟਰੂਡੋ ਦੇ ਨਾਂ ਦੇ ਉੱਪਰ ਜਿਹੜਾ ਪ੍ਰਦਰਸ਼ਨ ਕੀਤੇ ਜਾ ਰਹੇ। ਤਾਂ ਉਹਨਾਂ ਚੀਜ਼ਾਂ ਨਾਲ ਦੇਖ ਕੇ ਜੋੜ ਕੇ ਦੇਖਿਆ ਜਾ ਰਿਹਾ, ਕਿਉਂਕਿ ਵੈਸੇ ਤਾਂ ਜਸਟਿਨ ਟਰੂਡੋ ਕਿਹਾ ਜਾਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਦੇ ਲਈ, ਪੰਜਾਬੀ ਕਮਿਊਨਿਟੀ ਦੇ ਲਈ ਇੱਕ ਅਲੱਗ ਜਿਹੜਾ ਆਪਣਾ ਵਿਜ਼ਨ ਰੱਖਦੇ ਨੇ, ਇੱਕ ਦਿਲ ਦੇ ਵਿੱਚ ਸੌਫਟ ਕਾਰਨਰ ਵੀ ਰੱਖਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਸਟਿਨ ਟਰੂਡੋ ਦਾ ਬਹੁਤ ਜ਼ਿਆਦਾ ਜ਼ਮੀਨੀ ਪੱਧਰ ਦੇ ਉੱਪਰ ਵਿਰੋਧ ਹੋ ਰਿਹਾ ਤੇ ਇਹ ਗੱਲ ਜਸਟਿਨ ਟਰੂਡੋ ਬਾਖੂਬੀ ਜਾਣਦੇ ਹੈ ਕਿ ਉਹਨਾਂ ਦੇ ਲਈ ਅਗਲੀ ਵਾਰ ਪ੍ਰਧਾਨ ਮੰਤਰੀ ਬਣਨਾ ਜਿਹੜਾ ਖਾਲਾ ਜੀ ਦਾ ਬਾੜਾ ਨਹੀਂ ਹੈ। ਅਗਲੀ ਵਾਰ ਪ੍ਰਧਾਨ ਮੰਤਰੀ ਬਣਨਾ ਬਹੁਤ ਔਖਾ ਹੈ ਜਸਟਿਨ ਟਰੂਡੋ ਦੇ ਲਈ। ਹਾਲਾਂਕਿ ਪਹਿਲਾਂ ਦੋ ਇਲੈਕਸ਼ਨ ਲਗਾਤਾਰ ਜਿੱਤ ਚੁੱਕੇ ਸੀ, ਪਰ ਹੁਣ ਜਿਹੜੀਆਂ ਇਲੈਕਸ਼ਨ ਹੋਣਗੀਆਂ, ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਔਖਾ। ਜਸਟਿਨ ਟਰੂਡੋ ਨੇ ਜਿਸ ਹਿਸਾਬ ਦੇ ਨਾਲ ਮਾਈਗ੍ਰੈਂਟਸ ਨੂੰ, ਮਾਈਗ੍ਰੈਂਟ ਯਾਨੀ ਕਿ ਜਿਹੜੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਉਹਨਾਂ ਦੇ ਵੱਲੋਂ ਉੱਥੇ ਸਹੂਲਤਾਂ ਦਿੱਤੀਆਂ ਗਈਆਂ, ਧੜਾਧੜ ਪੀਆਰਾਂ ਦਿੱਤੀਆਂ ਗਈਆਂ, ਵੀਜ਼ੇ ਦਿੱਤੇ ਗਏ, ਉਹਨਾਂ ਚੀਜ਼ਾਂ ਤੋਂ ਜਿਹੜਾ ਕਿਤੇ ਤਾਂ ਪਹਿਲੀ ਰਿਸੈਸ਼ਨ ਸੀ, ਇੱਕ ਤਾਂ ਪਹਿਲੀ ਮਹਿੰਗਾਈ ਹੋਈ ਪਈ ਸੀ ਤੇ ਉਸ ਦਾ ਜਿਹੜਾ ਸਿੱਧਾ ਇਫੈਕਟ ਹੈ ਲੋਕਲ ਲੋਕਾਂ ਦੇ ਉੱਪਰ ਗਿਆ। ਲੋਕਲ ਲੋਕਾਂ ਨੇ ਸੋਚਿਆ ਕਿ ਸਾਡੀਆਂ ਤਾਂ ਨੌਕਰੀਆਂ ਇਹੀ ਖਾਈ ਜਾਂਦੇ, ਅਸੀਂ ਕਿੱਥੋਂ ਨੌਕਰੀਆਂ ਕਰ ਲਾਂਗੇ, ਨੌਕਰੀਆਂ ਸਾਨੂੰ ਨਹੀਂ ਮਿਲ ਰਹੀਆਂ, ਤੇ ਉੱਤੋਂ ਇਹ ਹੋਰ ਜਿਹੜਾ ਵੀਜ਼ਾ ਪਾਲਿਸੀ ਜਿਹੜੀ ਹੈ ਸੌਖੀ ਕਰ ਰੱਖੀ ਆ, ਹੋਰ ਲੋਕ ਬਾਹਰੋਂ ਆਈ ਜਾਂਦੇ ਆ, ਉਹ ਉੱਥੇ ਨੌਕਰੀਆਂ ਕਰੀ ਜਾਂਦੇ ਆ, ਵੱਡੇ ਵੱਡੇ ਬਿਜ਼ਨਸ ਜਿਹੜੇ ਆ ਪੰਜਾਬੀ ਖੜੇ ਕਰੇ ਫਿਰਦੇ ਨੇ। ਤਾਂ ਇਹ ਚੀਜ਼ਾਂ ਲੋਕਲ ਲੋਕਾਂ ਨੂੰ ਵੀ ਜਿਹੜਾ ਆਈਆਂ। ਜਿਵੇਂ ਹੁਣ ਐਗਜ਼ਾਮਪਲ ਅਸੀਂ ਸਾਡੇ ਦੇਸ਼ ਦੀ ਲੈ ਲਈਏ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹ ਕਹਿਤਾ ਕਿ ਇੱਥੇ ਪ੍ਰਵਾਸੀ ਨਾ ਹੋਣ, ਇੱਥੇ ਇਹ ਨਾ ਆਵੇ, ਇੱਥੇ ਜਿਹੜਾ ਕੋਈ ਹੋਰ ਨਾ ਆਵੇ, ਪਰ ਇਹ ਚੀਜ਼ਾਂ ਉੱਥੇ ਵੀ ਫੀਲ ਕੀਤੀਆਂ ਲੋਕਲ ਲੋਕਾਂ ਨੇ, ਕੈਨੇਡੀਅਨ ਲੋਕਾਂ ਨੇ ਇਹ ਗੱਲਾਂ ਫੀਲ ਕੀਤੀਆਂ, ਤਾਂ ਹੀ ਉੱਥੇ ਜਸਟਿਨ ਟਰੂਡੋ ਦਾ ਅਗਲੀ ਵਾਰ ਪ੍ਰਧਾਨ ਮੰਤਰੀ ਬਣਨਾ ਬਹੁਤ ਔਖਾ ਹੋ ਰਿਹਾ ਹੈਗਾ। ਤਾਂ ਹੀ ਇਹ ਫੈਸਲੇ ਜਿਹੜੇ ਆ ਲਏ ਜਾ ਰਹੇ ਆ, ਤਾਂ ਹੀ ਸਖਤਾਈ ਕੀਤੀ ਜਾ ਰਹੀ ਹੈ। ਨਹੀਂ ਇਸ ਤੋਂ ਪਹਿਲਾਂ ਤੁਸੀਂ ਕਦੇ ਸੁਣਿਆ ਨਹੀਂ ਸੀ ਕਿ ਕੈਨੇਡਾ ਸਖਤਾਈ ਕਰ ਰਿਹਾ। ਪਹਿਲਾਂ ਤਾਂ ਲਗਾਤਾਰ ਜਿਹੜਾ ਧੜਾਧੜ ਵੀਜ਼ੇ ਦਿੱਤੇ ਗਏ, ਚਾਹੇ student visa, tourist visa, PR ਹੈ, ਸਭ ਕੁਝ ਲਗਾਤਾਰ ਦਿੱਤੀਆਂ ਗਈਆਂ। ਪਰ ਹੁਣ 6-7 ਮਹੀਨਿਆਂ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ ਜਿਹੜਾ ਟਰੂਡੋ ਸਰਕਾਰ ਨੂੰ ਸਖਤਾਈ ਕਰਨੀ ਪੈ ਗਈ? ਇਹ ਤਾਂ ਕੀਤੀ ਜਾ ਰਹੀ ਹੈ ਕਿਉਂਕਿ ਬਹੁਤ ਲੋਕ ਸੋਚਦੇ ਆ, ਇਹ ਗੱਲਾਂ ਆਮ ਪ੍ਰਚਲਿਤ ਨੇ ਕਿ ਜਿਹੜੇ ਲੋਕਲ ਲੋਕ ਨੇ, ਕਿਉਂਕਿ ਰਿਸੈਸ਼ਨ ਆਇਆ ਹੋਇਆ ਹੋਇਆ, ਜਿਹੜਾ ਇਹ ਰਿਸੈਸ਼ਨ ਕਿਹਾ ਜਾ ਰਿਹਾ ਕਿ 2027 ਤੱਕ ਜਿਹੜਾ ਸੈੱਟ ਹੋ ਜਾਏਗਾ, ਯਾਨੀ ਕਿ 2-3 ਸਾਲ ਜਿਹੜਾ ਇਹ ਰਿਸੈਸ਼ਨ ਹੋ ਚੱਲੇਗਾ। 2026 ਦੇ ਲਾਸਟ ਤੱਕ ਕਿਹਾ ਜਾ ਰਿਹਾ ਕਿ ਹਾਲਾਤ ਠੀਕ ਹੋ ਜਾਣਗੇ ਵੈਸਟ ਦੇ ਵਿੱਚ। ਪਰ ਤੁਹਾਨੂੰ ਦੱਸ ਦਈਏ ਕਿ ਲੋਕਲਾਈਟ ਜਿਹੜੇ ਨੇ ਉੱਥੋਂ ਦੇ, ਉਹ ਸੋਚਦੇ ਆ ਕਿ ਬਾਹਰੋਂ ਆ ਕੇ ਲੋਕ ਇੱਥੇ ਨੌਕਰੀਆਂ ਕਰ ਰਹੇ ਆ, ਸਾਡੀਆਂ ਨੌਕਰੀਆਂ ਵੀ ਮਰ ਰਹੀਆਂ। ਉਹ ਕਹਿ ਰਹੇ ਆ ਕਿ ਇੱਥੇ ਦਾ ਪਹਿਲਾਂ ਕੋਈ ਕੰਮ ਨਹੀਂ ਮਿਲਦਾ ਤੇ ਬਾਹਰੋਂ ਟਰੂਡੋ ਜਿਹੜਾ ਇਹ ਹੋਰ ਲੋਕਾਂ ਨੂੰ ਵੀਜ਼ੇ ਦੇਈ ਜਾਂਦੇ ਨੇ, ਤਾਂ ਜਿਸ ਦੇ ਕਾਰਨ ਸਾਡਾ ਵੀ ਜੀਵਨ ਜਿਹੜਾ ਔਖਾ ਹੋਇਆ ਪਿਆ। ਤਾਂ ਇਸ ਕਰਕੇ ਗੋ ਬੈਕ ਟਰੂਡੋ ਦੇ ਨਾਅਰੇ ਲੱਗੇ, ਰੈਲੀਆਂ ਹੋਈਆਂ, ਪ੍ਰਦਰਸ਼ਨ ਕੀਤੇ ਗਏ ਤੇ ਫਿਰ ਇਸ ਤੋਂ ਬਾਅਦ ਜਸਟਿਨ ਟਰੂਡੋ ਨੂੰ ਲੱਗਿਆ ਹੋਣਾ ਕਿ ਵੋਟ ਜਿਹੜੀ ਹੈ ਉਹ ਤਾਂ ਚਾਹੀਦੀ ਹੈ, ਨਹੀਂ ਤਾਂ ਇਸ ਵਾਰ ਪ੍ਰਧਾਨ ਮੰਤਰੀ ਬਣਨਾ ਔਖਾ। ਤਾਂ ਹੀ ਫਿਰ ਇੰਨੀ ਸਖਤਾਈ ਜਿਹੜੀ ਆ ਪਿਛਲੇ 8 ਮਹੀਨਿਆਂ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲੀ ਹੈ।